ਬਾਬਾ ਫਤਿਹ ਸਿੰਘ ਜੀ ਗੁਰਮਤਿ ਵਿਦਿਆਲਾ ਨਰਾਇਣਗੜ੍ਹ ਹੁਸ਼ਿਆਰਪੁਰ ਬਿਲਡਿੰਗ ਉਸਾਰੀ ਲਈ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਟੱਕ ਲਾਇਆ ਗਿਆ। ਰਮਦਾਸਪੁਰ ਵਾਲੇ ਮਹਾਂਪੁਰਖ ਅਤੇ ਹੋਰ ਪਤਵੰਤੇ ਸੱਜਣ ਵੀ ਪਹੁੰਚੇ। ਅਸੀਂ ਥਾਂ ਥਾਂ ਤੇ ਲੰਗਰ ਲਾਉਂਦੇ ਹਾਂ, ਨਗਰ ਕੀਰਤਨਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਪਕਵਾਨ ਬਣਾਉਂਦੇ ਹਾਂ, ਹੌਸਪੀਟਲਾਂ ਤੇ ਜਾ ਕਰਕੇ ਲੰਗਰ ਲਗਾਉਂਦੇ ਹਾਂ, ਜੋ ਕਿ ਬਹੁਤ ਜ਼ਿਆਦਾ ਚੰਗੀ ਗੱਲ ਹੈ। ਸਮਾਜ ਦੇ ਵਿੱਚ ਇੱਕ ਵਧੀਆ ਜਿਹੜੀ ਮਿਸਾਲ ਹੈ ਸਿੱਖੀ ਦੀ ਜਾਂਦੀ ਹੈ। ਪਰ ਇੱਕ ਸਵਾਲ ਜ਼ਰੂਰ ਖੜ੍ਹਾ ਹੁੰਦਾ ਆ ਕਿ ਆਪਾਂ ਜੀ ਸਦਕੇ ਇਹ ਲੰਗਰ ਲਾਈਏ, ਜੀ ਸਦਕੇ ਆਪਾਂ ਹਰੇਕ ਦਾ ਭਲਾ ਕਰੀਏ, ਪਰ ਕੀ ਸਿੱਖੀ ਦੇ ਵਿੱਚ ਆਪਾਂ ਕਿੰਨਾ ਕੁ ਵਾਧਾ ਕੀਤਾ, ਕਿੰਨੇ ਕੁ ਲੋਕਾਂ ਨੂੰ ਆਪਾਂ ਸਿੱਖਾਂ ਦੇ ਨਾਲ, ਸਿੱਖੀ ਦੇ ਨਾਲ ਜੋੜ ਸਕੇ ਹਾਂ ਅਤੇ ਕਿੰਨੇ ਕੁ ਲੋਕ ਜਿਹੜੇ ਆ ਸਿੱਖੀ ਦੇ ਨਾਲ ਜੁੜੇ ਆ। ਭਾਵ ਕਿ ਆਪਾਂ ਆਪਣੇ ਆਲੇ ਦੁਆਲੇ ਝਾਤੀ ਮਾਰੀਏ ਕਿ ਉਹ ਗੁਰੂ ਵਾਲੇ ਬਣੇ, ਆਪਾਂ ਉਹਨਾਂ ਨੂੰ ਸਿੱਖਿਆ ਕੀ ਦੇ ਸਕੇ ਹਾਂ, ਕਿੰਨੇ ਕੁ ਸਿੱਖ ਜਿਹੜੇ ਆ ਆਪਾਂ ਉਹਨਾਂ ਨੂੰ ਸੰਥਿਆ ਦੇ ਸਕੇ ਹਾਂ, ਕਿੰਨਿਆਂ ਨੂੰ ਆਪਾਂ ਜਿਹੜਾ ਆ ਘੋੜ ਸਵਾਰੀ ਸਿਖਾ ਸਕੇ ਹਾਂ, ਕਿੰਨਿਆਂ ਕੁ ਨੂੰ ਆਪਾਂ ਤੰਤੀ ਸਾਜ਼ਾਂ ਦੇ ਨਾਲ ਰਾਗ ਵਿੱਦਿਆ ਦੇ ਸਕੇ ਹਾਂ, ਕਿੰਨੇ ਕੁ ਲੋਕਾਂ ਨੂੰ ਅਸੀਂ ਜਿਹੜਾ ਨਾਮ ਅਭਿਆਸ ਜਪ ਤਪ ਜੋ ਸਾਡੇ ਮਨੁੱਖੀ ਜਨਮ ਦਾ ਅਸਲੀ ਮਨੋਰਥ ਹੈ ਉਹ ਦੇ ਸਕੇ ਹਾਂ, ਇਹ ਜ਼ਰੂਰ ਸਾਨੂੰ ਦੇਖਣਾ ਚਾਹੀਦਾ। ਸੋ ਸਿੱਖੀ ਪ੍ਰਚਾਰ ਹਿੱਤ ਇਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਬਾਬਾ ਫਤਿਹ ਸਿੰਘ ਜੀ ਗੁਰਮਤਿ ਵਿਦਿਆਲਾ ਨਰਾਇਣਗੜ੍ਹ ਹੁਸ਼ਿਆਰਪੁਰ ਵਿਖੇ ਨੀਂਹ ਪੱਥਰ ਰੱਖਿਆ, ਗੁਰੂ ਸਾਹਿਬ ਨੇ ਆਪ ਰਖਵਾਇਆ। ਸੋ ਇੱਥੇ ਡਿਸਪੈਂਸਰੀ ਹੋਵੇਗੀ ਜਿੱਥੇ ਫ੍ਰੀ ਜਿਹੜੀਆਂ ਦਵਾਈਆਂ ਦਿੱਤੀਆਂ ਜਾਇਆ ਕਰਨਗੀਆਂ। ਪੁਨਰਵਾਸ ਆਸ਼ਰਮ ਹੋਵੇਗਾ ਜਿੱਥੇ ਸਮਾਜ ਦਾ ਕੋਈ ਧੱਕਿਆ ਇਨਸਾਨ ਜਿਹੜਾ ਉਹ ਇੱਥੇ ਰਹਿ ਸਕਦਾ ਆ। ਲਾਇਬ੍ਰੇਰੀ ਹੋਵੇਗੀ, ਹਰ ਤਰ੍ਹਾਂ ਦੀਆਂ ਬੁੱਕਾਂ ਹੋਣਗੀਆਂ ਸਿੱਖੀ ਸਿਧਾਂਤਾਂ ਨੂੰ ਲੈ ਕੇ, ਪੁਰਾਤਨ ਸਰੂਪਾਂ ਦੀ ਸੇਵਾ ਸੰਭਾਲ ਹੋਇਆ ਕਰੇਗੀ, ਹਸਤਲਿਖਤ ਸਰੂਪ ਜਿਹੜੇ ਤਿਆਰ ਕੀਤੇ ਜਾਇਆ ਕਰਨਗੇ, ਲੜੀਵਾਰ ਸਰੂਪ, ਘੋੜ ਸਵਾਰੀ ਲਈ ਪੰਜ ਵਾੜਾ ਉਹ ਤਿਆਰ ਕੀਤਾ ਜਾਵੇਗਾ, ਤੰਤੀ ਸਾਜ਼ਾਂ ਦੁਆਰਾ ਰਾਗ ਵਿੱਦਿਆ ਦਿੱਤੀ ਜਾਇਆ ਕਰੇਗੀ। ਸਿੱਖੀ ਪ੍ਰਚਾਰ ਲਈ ਇਹ ਸਾਰਿਆਂ ਦਾ ਸਾਂਝਾ ਵਿਦਿਆਲਾ ਹੋਵੇਗਾ। ਸੋ ਆਓ ਸਾਰੇ ਜਾਣੇ ਰਲ ਮਿਲ ਕੇ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਸਿੰਘ ਆ, ਗੁਰਸਿੱਖ ਆ, ਗੁਰਸਿੱਖ ਪਰਿਵਾਰ ਆ, ਇਸ ਵਿੱਚ ਹਿੱਸਾ ਪਾ ਕਰਕੇ ਆਪਾਂ ਸਾਰੇ ਜਾਣੇ ਮਿਲ ਕਰਕੇ ਸਿੱਖੀ ਪ੍ਰਚਾਰ ਲਈ, ਸਿੱਖੀ ਨੂੰ ਅੱਗੇ ਲੈ ਕੇ ਜਾਣ ਵਾਸਤੇ, ਗੁਰਸਿੱਖ ਤਿਆਰ ਕਰਨ ਵਾਸਤੇ ਸਿੱਖ ਪ੍ਰਚਾਰ ਜੋ ਅਧਿਆਤਮਿਕ ਤੌਰ 'ਤੇ ਪਰਪੱਕ ਹੋਣ, ਜਪੀ ਤਪੀ ਹੋਣ, ਆਪਣੇ ਜੀਵਨ ਜਿਹੜੇ ਉੱਚੇ ਸੁੱਚੇ ਰੱਖ ਕੇ ਪ੍ਰਚਾਰ ਕਰਨ, ਐਸੇ ਅਸੀਂ ਵਿਦਿਆਰਥੀ ਇਸ ਵਿਦਿਆਲਾ ਚੋਂ ਤਿਆਰ ਕਰੀਏ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਨਰਾਇਣਗੜ੍ਹ ਨਿਵਾਸੀ ਸੰਗਤ ਜਿਹੜੀ ਆ, ਵੱਡਿਆਂ ਭਾਗਾਂ ਵਾਲਿਓ, ਕਿਉਂਕਿ ਇਹ ਪਛੜੇ ਇਲਾਕੇ ਆ ਔਰ ਬਹੁਤ ਵੱਡਾ ਭਾਈ ਅਮਰੀਕ ਸਿੰਘ ਉਹਨਾਂ ਦੇ ਪਰਿਵਾਰ ਨੇ ਅਤੇ ਕੁਲਦੀਪ ਸਿੰਘ।
ਕੁਲਦੀਪ ਸਿੰਘ ਹੈ ਸਰ, ਕੁਲਦੀਪ ਸਿੰਘ।
ਕੁਲਦੀਪ ਸਿੰਘ। ਕੁਲਦੀਪ ਸਿੰਘ। ਸਾਹਿਬ ਕੁਲਦੀਪ ਸਿੰਘ ਹੋਰਾਂ ਨੇ ਬਹੁਤ ਵੱਡਾ ਉੱਦਮ ਕੀਤਾ, ਜੋ ਜ਼ਮੀਨ ਦਾਨ ਕਰਕੇ ਤੇ ਇੱਥੇ ਗੁਰਮਤਿ ਵਿਦਿਆਲਾ, ਉਹ ਵੀ ਬਾਬਾ ਫਤਿਹ ਸਿੰਘ ਹੋਰਾਂ ਦੇ ਨਾਮ ਦੇ ਉੱਤੇ ਇਹ ਆਰੰਭ ਕਰਨ ਦਾ ਜੋ ਅੱਜ ਉੱਦਮ ਕੀਤਾ ਹੈ, ਜਿਹਦੇ ਵਿੱਚ ਬੱਚੇ ਸੰਥਿਆ ਲੈਣਗੇ। ਔਰ ਇਸੇ ਪ੍ਰਕਾਰ ਜਿਵੇਂ ਭਾਈ ਸਾਹਿਬ ਨੇ ਦੱਸਿਆ, ਬਾਹਰੋਂ ਵਣਜਾਰੇ ਸਿੱਖ, ਸਿਕਲੀਗਰ ਸਿੱਖ, ਉਹਨਾਂ ਨੂੰ ਵੀ ਯਤਨ ਕਰਨਗੇ ਇੱਥੇ ਲਿਆ ਕੇ ਜਿੱਥੇ ਗੁਰਮਤਿ ਦੀ ਵਿੱਦਿਆ ਦੇਣੀ ਹੈ, ਉੱਥੇ ਉਹਨਾਂ ਨੂੰ ਸਕੂਲੀ ਵਿੱਦਿਆ ਵੀ ਦਿੱਤੀ ਜਾਵੇਗੀ। ਨਾਲ ਸੰਗੀਤ ਦਾ ਹੋਵੇਗਾ, ਗੁਰੂ ਮਹਾਰਾਜ ਜੀ ਦਾ ਜੋ ਪਾਠ ਸੰਥਿਆ, ਉਹਦਾ ਵੀ ਆਰੰਭਤਾ ਕੀਤੀ ਜਾਵੇਗੀ। ਔਰ ਇੰਜ ਕਹਿ ਲਈਏ ਜੇ ਇਸ ਸਥਾਨ ਇਹ ਭਾਗਾਂ ਵਾਲਾ ਹੈ, ਭਾਈ ਕੁਲਦੀਪ ਸਿੰਘ ਜੀ, ਸਮੂਹ ਪਰਿਵਾਰ ਔਰ ਸਮੂਹ ਨਗਰ ਨਿਵਾਸੀ ਆਪਾਂ ਰਲ ਮਿਲ ਕੇ ਜਿੰਨਾ ਵੀ ਹੋ ਸਕੇ ਛੇਤੀ ਤੋਂ ਛੇਤੀ ਇਹ ਕਾਰਜ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਸਿਰੇ ਚੜ੍ਹੇ ਤੇ ਇਹਨੂੰ ਹੋਰ ਚਾਰ ਚੰਨ ਲੱਗਣ, ਤਾਂ ਜੋ ਇਹ ਪ੍ਰਚਾਰ ਦਾ ਕੇਂਦਰ ਬਣੇ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਥੋੜ੍ਹੀ ਜਿਹੀ ਸੇਵਾ ਜਿਹੜੀ ਆ, 11,000 ਰੁਪਈਆ, ਇਹ ਤੁਸੀਂ ਕਿਰਪਾ ਕਰਕੇ ਇਹਦੇ ਵਿੱਚ ਹਿੱਸਾ ਪਾਉਣ ਦੀ ਕਿਰਪਾਲਤਾ ਕਰਨੀ। ਆਈ ਸੀ।
ਕੋਈ ਨਹੀਂ, ਕੋਈ ਨਹੀਂ।